ਅੰਮ੍ਰਿਤਸਰ ਦੇ ਹਲਕਾ ਕੇਂਦਰੀ ਦੀ ਵਾਰਡ ਨੰਬਰ ਅਠਤਾਲੀ ਦੇ ਇਲਾਕੇ ਮਹਾਂ ਸਿੰਘ ਗੇਟ, ਗਲੀ ਅਰਾਈਆਂ ਅਤੇ ਭੂਸ਼ਣਪੁਰਾ ਵਿਖੇ ਸੀਵਰੇਜ ਦੀਆਂ ਨਵੀਆਂ ਪਾਈਪਾਂ ਪਾਉਣ ਦੇ ਕੰਮ ਦੀ ਸ਼ੁਰੂਆਤ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਚੇਅਰਮੈਨ ਅਸ਼ੋਕ ਤਾਲਵਾੜ ਵੱਲੋਂ ਕੀਤੀ ਗਈ। ਇਸ ਮੌਕੇ ਵਾਰਡ ਨੰਬਰ ਅਠਤਾਲੀ ਦੇ ਕੌਂਸਲਰ ਜਰਨੈਲ ਸਿੰਘ ਢੋਟ ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਇਹਨਾਂ ਵਿਕਾਸ ਕਾਰਜਾਂ ਲਈ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਚੇਅਰਮੈਨ ਅਸ਼ੋਕ ਤਾਲਵਾੜ ਨੇ ਸੰਬੋਧਨ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੂਰੇ ਅੰਮ੍ਰਿਤਸਰ ਸ਼ਹਿਰ ਦੀ ਡਿਵੈਲਪਮੈਂਟ ਦੇ ਸਾਰੇ ਹੀ ਕਾਰਜ ਪੂਰੇ ਕੀਤੇ ਜਾਣਗੇ ਅਤੇ ਲੋਕਾਂ ਨਾਲ ਕੀਤੇ ਗਏ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਇਸ ਮੌਕੇ ਕੌਂਸਲਰ ਜਰਨੈਲ ਸਿੰਘ ਢੋਟ ਨੇ ਕਿਹਾ ਕਿ ਉਹਨਾਂ ਦੀ ਵਾਰਡ ਵਿੱਚ ਲੋਕਾਂ ਦੀ ਮੰਗ ਤੇ ਹਰ ਤਰ੍ਹਾਂ ਦੇ ਵਿਕਾਸ ਕਾਰਜ ਪੂਰੇ ਕੀਤੇ ਜਾ ਰਹੇ ਹਨ ਅਤੇ ਵਾਰਡ ਵਿੱਚ ਕਿਸੇ ਵੀ ਤਰ੍ਹਾਂ ਦੇ ਕੰਮ ਦੀ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਅਰਵਿੰਦਰ ਸਿੰਘ ਬੌਬੀ, ਸੁਧੀਰ ਦੇਵਗਨ, ਵਿੱਕੀ ਸ਼ਰਮਾ, ਜਗਦੀਪ ਸਿੰਘ ਚਾਵਲਾ, ਯੂਸਫ ਅਲੀ, ਸਚਿਨ ਸੂਰੀ, ਡਾਕਟਰ ਜਗਦੀਪ ਸਿੰਘ, ਸੰਜੀਵ ਕੁਮਾਰ ਜੱਜ, ਫੁਲਵਿੰਦਰ ਸਿੰਘ, ਯਸ਼ਪ੍ਰੀਤ ਸਿੰਘ ਅਤੇ ਐਸਡੀਓ ਅਮਰਦੀਪ ਸਿੰਘ ਵੀ ਮੌਜੂਦ ਸਨ।
ਬਹੁਤ ਦਿਨਾਂ ਤੋਂ ਕੰਪਲੇਂਟ ਸੀਗੀ ਇਸ ਇਲਾਕੇ ਦੀ, ਗਲੀ ਅਰਾਈਆਂ ਵਾਲੀ ਦੀ ਔਰ ਭੂਸ਼ਣਪੁਰ ਇਲਾਕੇ ਦੀ, ਕਿ ਇੱਥੇ ਜਿਹੜਾ ਸੀਵਰੇਜ ਸਿਸਟਮ ਹੈ ਬਹੁਤ ਪੁਰਾਣਾ ਹੈ ਔਰ ਪੂਰੀ ਤਰ੍ਹਾਂ ਕੋਲੈਪਸ ਹੋ ਚੁੱਕਾ ਹੈ। ਸੋ ਅੱਜ ਮੈਂ ਜਿੱਥੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਉੱਥੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਜੀ ਦਾ ਵੀ ਮੈਂ ਦਿਲੀ ਧੰਨਵਾਦ ਕਰਦਾ ਕਿ ਇੱਕ ਫਾਈਲ ਜਿਹੜੀ ਸੀਗੀ ਇਹਨਾਂ ਦੇ ਆਫਿਸ ਦੇ ਵਿੱਚ ਪਈ ਸੀਗੀ ਪੈਂਡਿੰਗ, ਉਹ ਇਹਨਾਂ ਨੇ ਬੁਲਾ ਕੇ ਉਹਨੂੰ ਪਾਸ ਕਰ ਦਿੱਤਾ ਤੇ ਅੱਜ ਜਿਹੜੇ ਡਿਵੈਲਪਮੈਂਟ ਦੇ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ। ਸੋ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ, ਆਪਣੀ ਆਮ ਆਦਮੀ ਪਾਰਟੀ ਦੇ ਸਾਡੇ ਕੌਂਸਲਰ ਜਰਨੈਲ ਸਿੰਘ ਢੋਟ ਜੀ, ਸਾਡੇ ਵਿੱਕੀ ਲੰਬੂ ਜੀ, ਸਹਿਜਪਾਲ ਜੀ, ਰਾਮ ਕੁਮਾਰ ਜੀ, ਸਰਦਾਰ ਬਲਦੇਵ ਸਿੰਘ ਜੀ, ਮਨਦੀਪ ਜੀ, ਜਿੰਨੇ ਵੀ ਸਾਡੇ ਇੱਥੇ ਵਲੰਟੀਅਰ ਸਾਹਿਬਾਨ ਆਏ ਨੇ, ਸਭ ਦਾ ਮੈਂ ਸ਼ੁਕਰੀਆ ਅਦਾ ਕਰਦਾ ਔਰ ਇਲਾਕਾ ਨਿਵਾਸੀਆਂ ਨੂੰ ਮੈਂ ਇਸ ਗੱਲ ਦੀ ਗਰੰਟੀ ਦਿੰਦਾ ਕਿ ਕੋਈ ਵੀ ਕੰਮ ਜਿਹੜਾ ਉਹ ਪੈਂਡਿੰਗ ਨਹੀਂ ਰਹਿਣ ਦਿੱਤਾ ਜਾਏਗਾ। ਸਾਰੇ ਹੀ ਕੰਮ, ਚਾਹੇ ਉਹ ਸੀਵਰੇਜ ਦਾ, ਚਾਹੇ ਵਾਟਰ ਸਪਲਾਈ ਦਾ, ਚਾਹੇ ਉਹ ਸਟਰੀਟ ਲਾਈਟ ਦਾ, ਚਾਹੇ ਉਹ ਬਾਗਬਾਨੀ ਦਾ, ਕੋਈ ਵੀ ਕੰਮ ਜਿਹੜਾ ਪੈਂਡਿੰਗ ਨਹੀਂ ਰਹਿਣ ਦਿੱਤਾ ਜਾਏਗਾ। ਮੇਰੀ ਹੱਥ ਜੋੜ ਕੇ ਇੱਕੋ ਹੀ ਅਪੀਲ ਹੈ ਕਿ ਥੋੜਾ ਸਬਰ ਰੱਖਿਓ, ਥੋੜਾ ਸਾਨੂੰ ਟਾਈਮ ਦਿਓ, ਅਸੀਂ ਤੁਹਾਡੀਆਂ ਉਮੀਦਾਂ ਤੇ ਪੂਰੇ ਖਰੇ ਉਤਰਾਂਗੇ।
ਹਲਕੇ ਦੇ ਹਰਮਨ ਪਿਆਰੇ ਨੇਤਾ ਸਾਡੇ ਐਮਐਲਏ ਸਾਹਿਬ ਡਾਕਟਰ ਅਜੇ ਗੁਪਤਾ ਜੀ ਮੇਰੇ ਨਾਲ ਨੇ। ਇਹਨਾਂ ਦਾ ਫੋਨ ਕੁਝ ਦਿਨ ਪਹਿਲਾਂ ਮੈਨੂੰ ਆਇਆ ਸੀ ਤੇ ਕਹਿ ਰਹੇ ਸੀ ਕਿ ਇਸ ਤਰ੍ਹਾਂ ਸੀਵਰੇਜ ਬਹੁਤ ਪ੍ਰੋਬਲਮ ਹੈਗੀ ਹੈ ਏਰੀਏ ਦੇ ਵਿੱਚ ਔਰ ਲੋਕ ਪਰੇਸ਼ਾਨ ਹੈਗੇ ਆ। ਤੇ ਮੈਂ ਕਿਹਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ, ਤੇ ਇਹ ਕਹਿ ਰਹੇ ਫਾਈਲ ਕਾਫੀ ਦੇਰ ਦੀ ਪੈਂਡਿੰਗ ਹੈ। ਇਮੀਡੀਏਟਲੀ ਮੈਂ ਫਿਰ ਉਹਨੂੰ ਕਵਰ ਕੀਤਾ ਤੇ ਪਬਲਿਕ ਨੂੰ ਡਾਕਟਰ ਸਾਹਿਬ ਦਾ ਇੱਕੋ ਹੀ ਹੈਗਾ ਲਕਸ਼ ਕਿ ਮੇਰੇ ਏਰੀਆ ਦੇ ਵਿੱਚ ਪਬਲਿਕ ਨੂੰ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ। ਇਹਨਾਂ ਨੇ ਪਰਸਨਲ ਇੰਟਰਸਟ ਲੈ ਕੇ ਤੇ ਪਬਲਿਕ ਦੀਆਂ ਫਿਰ ਪ- ਮੈਂ ਵੀ ਇਨਕੁਆਇਰ ਕੀਤਾ, ਡਾਕਟਰ ਸਾਹਿਬ ਵੀ ਕਹਿ ਰਹੇ ਸੀ ਕਿ ਪਿੱਛੇ ਬਾਰਿਸ਼ਾਂ ਹੋਈਆਂ ਜਿਸ ਵੇਲੇ ਇੱਥੇ ਬਹੁਤ ਪਾਣੀ ਖੜਾ ਹੈਗਾ ਸੀ। ਤੋ ਇਮੀਡੀਏਟਲੀ ਮੇਰੇ ਧਿਆਨ 'ਚ ਲਿੱਤਾ ਤੇ ਮੈਂ ਉਸ ਲਈ ਆਪਣੇ ਐਮਐਲਏ ਸਾਹਿਬ ਨੂੰ ਓਨਰ ਕੀਤਾ ਔਰ ਸਹਿਯੋਗ ਕੀਤਾ ਜਿੰਨਾ ਕਰ ਸਕਦਾ ਸੀ। ਔਰ ਅੱਜ ਵੀ ਕਹਿੰਦਾ ਐਮਐਲਏ ਸਾਹਿਬ ਨੂੰ ਕਿ ਮੇਰੇ ਵੱਲੋਂ, ਟਰਸਟ ਵੱਲੋਂ ਅ, ਲੋਕਾਂ ਨੂੰ ਜਿਹੜੀ ਆਂਦੀਆਂ ਹੋਈਆਂ ਦਿੱਕਤਾਂ ਲੋਕ ਐਮਐਲਏ ਸਾਹਿਬ ਨੂੰ ਦੱਸਣ ਕਿ ਅਸੀਂ ਕੀ ਕੀ ਉਹਨਾਂ ਨੂੰ ਦਿੱਕਤਾਂ ਹੈਗੀਆਂ, ਮੇਰੇ ਕੋਲ ਜਿੰਨਾ ਹੋ ਪਾਏਗਾ ਮੈਂ ਕਰਾਂਗਾ।
ਇਸ ਇਲਾਕੇ ਦੇ ਬਹੁਤ ਹੀ ਹਰਮਨ ਪਿਆਰੇ ਡਾਇਨਾਮਿਕ ਲੀਡਰ ਡਾਕਟਰ ਅਜੇ ਗੁਪਤਾ ਜੀ ਔਰ ਆਮ ਆਦਮੀ ਪਾਰਟੀ ਦੇ ਬਹੁਤ ਹੀ ਜੁਝਾਰੂ ਜੋ ਪੁਰਾਣੇ ਵਰਕਰ ਰਹੇ ਨੇ ਔਰ ਇਸ ਵੇਲੇ ਇੰਪਰੂਵਮੈਂਟ ਦੇ ਚੇਅਰਮੈਨ ਨੇ ਅਸ਼ੋਕ ਤਾਲਵਾੜ ਜੀ, ਮੈਂ ਇਹਨਾਂ ਦੋਵਾਂ ਨੇਤਾਵਾਂ ਦਾ ਇਸ ਵਾਰਡ ਦੇ ਸਾਰੇ ਵਲੰਟੀਅਰਸ ਵੱਲੋਂ ਔਰ ਜਰਨੈਲ ਸਿੰਘ ਢੋਟ ਵੱਲੋਂ, ਆਪਣੇ ਸਾਥੀਆਂ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ ਆਖਦਾ, ਕਿਉਂਕਿ ਇਹ ਇਲਾਕਾ ਪਿਛਲੇ ਪੰਜ ਸਾਲ ਜਦੋਂ ਕਾਂਗਰਸ ਦੀ ਸਰਕਾਰ ਰਹੀ ਹੈ, ਉਹਨਾਂ ਨੇ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਜਦੋਂ ਸਰਕਾਰ ਚੇਂਜ ਤੇ ਲੋਕਾਂ ਦੇ ਜਜ਼ਬਾ ਸੀ, ਜੋਸ਼ ਸੀ, ਬਹੁਤ ਕੰਪਲੇਂਟਾਂ ਕੀਤੀਆਂ ਔਰ ਮੈਂ ਇਹਨਾਂ ਦਾ, ਡਾਕਟਰ ਸਾਹਿਬ ਦਾ ਇਸ ਗੱਲ ਤੋਂ ਬਹੁਤ ਉਪਾਸ਼ਕ ਹਾਂ ਕਿ ਇਹ ਫਿਜ਼ੀਕਲੀ ਆ ਕੇ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਔਰ ਉਸ ਮੁਸ਼ਕਲਾਂ ਦਾ ਹੱਲ ਕਰਨ ਲਈ ਪਰਸਨਲ ਇੰਟਰਸਟ ਲੈ ਕੇ, ਚੇਅਰਮੈਨ ਸਾਹਿਬ ਦੀ ਫੇਵਰ ਲੈ ਕੇ ਇਹ ਫਾਈਲ ਪਾਸ ਕਰਵਾਈ ਹੈ, ਕਿਉਂਕਿ ਜਿੰਨੀਆਂ ਵੀ ਲੇਡੀਜ਼ ਇਸ ਇਲਾਕੇ ਦੀਆਂ, ਇਕੱਲੇ ਇਕੱਲੇ ਘਰ ਜਾ ਕੇ ਡਾਕਟਰ ਸਾਹਿਬ ਨੇ ਸਾਰੀਆਂ ਦੀਆਂ ਮੁਸ਼ਕਲਾਂ ਸੁਣੀਆਂ ਸੀ ਔਰ ਡਾਕਟਰ ਸਾਹਿਬ ਨੇ ਵਿਸ਼ਵਾਸ ਵੀ ਦਿੱਤਾ। ਔਰ ਮੈਂ ਇਹਨਾਂ ਦਾ ਹਮੇਸ਼ਾ ਇਸ ਗੱਲ ਤੋਂ thanks ਕਰਦਾ ਰਵਾਂਗਾ ਆਪਣੀ ਸਾਰੀ ਟੀਮ ਨੂੰ ਨਾਲ ਲੈ ਕੇ ਕਿ ਡਾਕਟਰ ਸਾਹਿਬ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਦੇ ਰਹਿਣ ਔਰ ਅਸੀਂ ਇਹਨਾਂ ਦੇ ਗੁਣ ਗਾਉਂਦੇ ਰਹੀਏ ਔਰ ਆਮ ਆਦਮੀ ਪਾਰਟੀ ਦਾ ਝੰਡਾ ਉੱਚਾ ਕਰਕੇ ਆਪਣੀ ਪਾਰਟੀ ਨੂੰ ਔਰ ਆਪਣੇ ਵਰਕਰਾਂ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ।
ਇਲਾਕਾ ਕਿਹੜਾ ਜੀ?